ਕਹਿਣਾ ਚਾਹੋਗੇ, ਇਸ ਟਾਈਮ ਜੇ ਆਪਾਂ ਮੰਡ ਖੇਤਰ ਦੀ ਗੱਲ ਕੀਤੀ ਜਾਵੇ, ਕਾਫੀ ਪਾਣੀ ਦੇ ਨਾਲ ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਦਾ ਨੁਕਸਾਨ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਕੁ ਫਸਲ ਜਿਹੜੀ ਆ ਤੁਹਾਡੀ ਪਾਣੀ ਦੀ ਲਪੇਟ ਵਿੱਚ ਆ ਚੁੱਕੀ ਹੈ, ਮੰਡ ਖੇਤਰ ਦੀ ਗੱਲ ਕੀਤੀ ਜਾਵੇ?
ਭਾਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਆਣ ਕੇ ਸਾਡੀ ਸਾਰ ਲੈਂਦੇ ਪਏ ਹੋ। ਉੱਤੋਂ ਜੇ ਭਾਜੀ ਗੱਲ ਆਪਾਂ ਕਰੀਏ ਝੋਨੇ ਦੀ, ਝੋਨੇ ਦੀ ਘੱਟੋ ਘੱਟ ਨਹੀਂ ਤੇ ਇੱਥੇ 2000 ਦੇ ਏਕੜ ਦੇ ਹਿਸਾਬ ਨਾਲ ਜਿਹੜੀ ਆ ਫਸਲ ਜਿਹੜੀ ਖਰਾਬ ਹੋ ਚੁੱਕੀ ਆ। ਤੇ ਬਾਕੀ ਜਿੱਦਾਂ ਲਗਾਤਾਰ ਪਾਣੀ ਵੱਧਦਾ ਕਦੀ ਘਟਦਾ, ਅੱਜ ਫਿਰ ਪਾਣੀ ਦਾ ਲੈਵਲ ਜਿਹੜਾ ਫੁੱਟਾਂ ਹਿਸਾਬ ਨਾਲ ਵੱਧਦਾ ਪਿਆ। ਜੇ ਇਹਦੇ ਹਿਸਾਬ ਨਾਲ ਵੱਧਦਾ ਰਿਹਾ, ਜਿਹੜਾ ਫਸਲ ਥੋੜੀ ਬਹੁਤੀ ਬਚੀ ਦੀਂਦੀ ਪਈ ਆ, ਆ ਵੀ ਸਵੇਰ ਤੱਕ ਜਿਹੜੀ ਡੁੱਬਣ ਨੂੰ ਤਿਆਰ ਹੋ ਜਾਊਗੀ। ਤੇ ਜੇ ਆਪਾਂ ਗੱਲ ਕਰੀਏ ਹੋਰ, ਚਾਰਾ ਜਿੰਨਾ ਹੈਗਾ ਸਾਰਾ ਹੀ ਖਰਾਬ ਹੋ ਚੁੱਕਾ ਆਪਣਾ। ਹਾਂਜੀ ਹਾਂਜੀ।
ਪਾਣੀ ਘਟਣ ਦੇ ਆਸਾਰ ਤੁਹਾਨੂੰ ਲੱਗੇ ਪਿੱਛੇ?
ਨਹੀਂ ਭਾਜੀ, ਆਸਾਰ ਅਜੇ ਕੋਈ ਨਹੀਂ ਦੀਂਦਾ ਪਿਆ, ਦਿਨੋਂ ਦਿਨ ਪਾਣੀ ਵੱਧਦਾ ਪਿਆ ਵਾ। ਕਿਉਂਕਿ ਪਿੱਛੇ ਲਗਾਤਾਰ ਬਾਰਿਸ਼ ਹੁੰਦੀ ਪਈ ਆ, ਪੌਂਗ ਡੈਮ 'ਚ ਪਾਣੀ ਲਗਾਤਾਰ ਹੀ ਛੱਡਣ ਦੀ ਸੰਭਾਵਨਾ ਹੈਗੀ ਆ।
ਕਿੰਨੇ ਕੁ ਕਿਸਾਨ ਵੀਰ ਇਸ ਟਾਈਮ ਤੁਸੀਂ ਬੰਨ ਦੇ ਉੱਤੇ ਬੈਠੇ ਹੋਏ ਆ, ਜਿੱਦਾਂ ਜਿਨ੍ਹਾਂ ਦੇ ਡੇਰੇ ਸੀ ਮੰਡ ਖੇਤਰ ਦੇ ਵਿੱਚ?
ਭਾਜੀ, ਜਿੰਨੇ ਡੇਰੇ ਹੈਗੇ ਆ, ਸਾਰਿਆਂ ਦੇ ਡੰਗਰ ਜਿੰਨੇ ਆ ਬਾਹਰ ਕੱਢੇ ਗਏ ਆ। ਇੱਕ ਅੱਧਾ ਹੈਗਾ ਜਿਹੜਾ ਟੱਬਰ ਉੱਥੇ ਘਰ ਹੈਗਾ ਵਾ, ਜਿਨ੍ਹਾਂ ਦੇ ਨਹੀਂ ਹੈਗੇ ਉੱਥੇ ਵਿੱਚ ਹੀ ਆ, ਜਿਨ੍ਹਾਂ ਦਾ ਥਾਂ ਉੱਚਾ ਵਾ।
ਕਹਿੰਦੇ ਕੱਲ ਤੇ ਤੁਸੀਂ ਡੰਗਰ ਆਪਣੇ ਲੈ ਗਏ ਸੀ, ਜਿੱਦਾਂ ਕਿ ਪਤਾ ਲੱਗਾ ਕਿ ਹਾਂ ਵੀ ਪਾਣੀ ਘਟ ਗਿਆ ਜਾਂ ਲੱਥ ਗਿਆ ਵਾ।
ਹੁਣ ਚੱਕਰ ਭਾਜੀ ਆ ਵਾ, ਜਿੱਦਾਂ ਮੰਨ ਲਓ ਲੈ ਗਏ, ਹੁਣ ਇੱਥੇ ਵੀ ਪਾਉਣ ਵਾਸਤੇ ਕੋਈ ਪ੍ਰਸ਼ਾਸਨ ਨੇ ਕੋਈ ਚੀਜ਼ ਨਹੀਂ ਦੇ ਕੇ ਅਜੇ ਤੱਕ, ਨਾ ਤੂੜੀ ਆ, ਨਾ ਇੱਥੇ ਹਰਿਆ ਵਾ, ਨਾ ਕੋਈ ਚੀਜ਼ ਚੋਕਰ, ਕੋਈ ਚੀਜ਼ ਨਹੀਂ ਪਹੁੰਚਦੀ ਪਈ। ਜੇ ਮੰਨ ਲਓ
ਤੁਸੀਂ ਬੈਠੇ ਹੋ, ਪੱਲਿਓਂ ਪਾਉਂਦੇ ਸਭ ਕੁਛ।
ਹਾਂਜੀ ਹਾਂਜੀ, ਪੱਲਿਓਂ ਪਾਉਂਦੇ ਪਏ, ਜਾਂ ਇੱਥੇ ਕੋਈ ਚੀਜ਼ ਪਹੁੰਚਦੀ ਹੋਵੇ ਤੇ ਬੰਦਾ ਬੈਠਾ ਵੀ ਚੰਗਾ ਲੱਗਦਾ ਹਨਾ। ਹੁਣ ਮੰਨ ਲਓ ਘਰ ਜਾ ਕੇ ਕੋਈ ਤੂੜੀ ਪਾਵਾਂਗੇ, ਇਕੱਲੀ ਤੂੜੀ ਪਾ ਕੇ ਹੁਣ ਸਾਰਨਾ ਤੇ ਪੈਣਾ, ਮੰਨ ਲਓ ਕੋਈ ਚੀਜ਼ ਬਚੀ ਤਾਂ ਹੈ ਨਹੀਂ। ਇਹਦਾ ਕਰਕੇ ਹੁਣ ਜਾਂ ਤੇ ਪ੍ਰਸ਼ਾਸਨ ਨੂੰ ਸਾਰ ਤਾਂ ਲੈਣੀ ਚਾਹੀਦੀ ਆ।
ਜਿੱਥੇ ਤੁਸੀਂ ਰਹਿੰਦੇ ਸੀ, ਜਿੱਥੇ ਤੁਹਾਡਾ ਡੇਰਾ ਸੀ ਜਾਂ ਤੁਹਾਡਾ ਘਰ ਸੀ ਉੱਥੇ ਕਿ ਜਾਂ ਤੁਸੀਂ ਡੇਰਾ
ਨਹੀਂ ਨਹੀਂ ਜੀ, ਆਪਣਾ ਘਰ ਉੱਥੇ ਪੱਕਾ ਹੀ ਹੈ ਜੀ।
ਘਰ ਦੇ ਵਿੱਚ ਹੀ ਡੰਗਰ ਰੱਖੇ ਸੀ?
ਹਾਂਜੀ ਹਾਂਜੀ, ਘਰ ਦੇ ਵਿੱਚ ਹੀ ਹੈ ਜੀ।
ਮੌਕਾ ਦੇਖਣ ਗਏ ਹੋ ਤਾਂ ਤੁਹਾਨੂੰ ਮਿਲਿਆ ਜਾਣ ਦਾ?
ਨਹੀਂ ਨਹੀਂ ਜੀ। ਅਸੀਂ ਆਪ
ਕਿੰਨੀ ਕੁ ਦੂਰੀ ਤੇ ਇਸ ਟਾਈਮ ਇੱਥੋਂ ਤੁਹਾਡਾ ਘਰ ਜਾਂ ਆਪਣਾ ਡੇਰਾ ਵਾ?
ਇੱਥੋਂ ਕਿਲੋਮੀਟਰ ਦੇ ਹਿਸਾਬ ਨਾਲ ਹੋਊਗਾ ਜੀ। ਅੱਛਾ। ਹਾਂਜੀ ਹਾਂਜੀ, ਉਹ ਆਪਣੀ ਕੋਠੀ ਹੈ ਸਾਹਮਣੇ ਤੇ।
ਉਹ ਚਿੱਟੀ ਕੋਠੀ ਤੁਹਾਡੀ ਹੈ?
ਹਾਂਜੀ ਹਾਂਜੀ, ਰੋਜ਼ ਸਾਨੂੰ ਪਾਣੀ ਦੇ ਵਿੱਚ ਆਉਣਾ ਜਾਣਾ ਪੈਂਦਾ ਵਾ।
ਕਿਹੜਾ ਲੱਗਦਾ, ਆਹੀ ਲੱਗਦਾ?
ਹਾਂਜੀ, ਆਹ ਰਾਹ ਲੱਗਦਾ, ਉਧਰ ਮੇਨ ਰਾਹ ਇੱਕ ਲੱਗਦਾ, ਪਰ ਉਹ ਅਜੇ ਤੱਕ ਗੁਰਦੁਆਰਾ ਵੀ ਸਾਡੇ ਬਣਿਆ ਪਿਆ, ਪਰ ਅੱਜ ਤੱਕ ਸਰਕਾਰ ਨੇ ਨਾ ਕਿਸੇ ਐਮਐਲਏ ਨੇ ਅੱਜ ਤੱਕ ਉਹ ਰਾਹ ਦੀ ਨਾ ਸਾਰ ਲਈ ਆ, ਨਾ ਅੱਜ ਤੱਕ ਉਹ ਸੜਕ ਹੀ ਬਣ ਸਕੀ ਆ।
ਰਾਹ ਦੀ ਗੱਲ ਕੀਤੀ, ਰਾਹ ਤੋਂ ਉੱਤੋਂ ਪਾਣੀ ਆ ਰਿਹਾ ਇਸ ਟਾਈਮ ਤੋਂ, ਆਪਾਂ ਦਿਖਾ ਰਹੇ ਸੀ ਤਸਵੀਰਾਂ।
ਹਾਂਜੀ ਹਾਂਜੀ, ਇਹ ਚ ਤਾਂ ਜੀ ਸਿਰਫ ਕੱਲ ਦਾ ਦਿਨ ਪਾਣੀ ਇਹਦੇ ਵਿੱਚੋਂ ਰਾਹ ਉੱਤੋਂ ਘਟਿਆ ਸੀ।
ਤੇ ਰਾਹ ਤੇ ਬਿਲਕੁਲ ਫਿਰ
ਅੱਜ ਫੇਰ ਪਾਣੀ ਹਾਂਜੀ, ਪਾਣੀ ਕੱਲ ਘੱਟ ਚੱਲਦਾ ਪਿਆ, ਅੱਜ ਫੇਰ ਪਾਣੀ ਪੂਰਾ ਤੇਜ਼ ਚੜ੍ਹਦਾ ਪਿਆ ਜੀ।
ਪਾਣੀ ਘੱਟ ਚੱਲਦਾ?
ਜੇ ਇਹਦੇ ਹਿਸਾਬ ਨਾਲ ਚੱਲਦਾ ਰਿਹਾ, ਸਵੇਰ ਤੱਕ ਮੇਰੇ ਹਿਸਾਬ ਨਾਲ ਇੱਥੇ ਪਾਣੀ ਗੋਡੇ ਤੋਂ ਵੱਧ ਹੋਊਗਾ।
ਕੀ ਕਹਿਣਾ ਚਾਹੋਗੇ, ਬਿਆਸ ਦਰਿਆ ਦਾ ਪਾਣੀ ਜਿਹੜਾ ਮਾਰੋ ਮਾਰ ਦਿਨ ਪਰ ਦਿਨ ਜਿਹੜਾ ਵੱਧਦਾ ਨਜ਼ਰ ਆ ਰਿਹਾ, ਕਿ ਕਿੰਨੀ ਕੁ ਖੇਤ ਸੀ ਤੁਹਾਡੀ, ਕਿੰਨੇ ਖੇਤ ਸੀ ਮੰਡ ਖੇਤਰ ਦੇ ਵਿੱਚ? ਕਿੰਨਾ ਕੁ ਨੁਕਸਾਨ?
ਸਾਡੇ ਭਾਜੀ 20 ਖੇਤ ਖਤਮ ਹੋ ਗਏ ਆ। ਹਾਂਜੀ, ਪਾਣੀ ਲਹਿੰਦਾ ਹੀ ਨਹੀਂ ਹੈਗਾ। ਚੱਲ ਚੱਲ ਪਾਣੀ ਚੱਲੀ ਜਾਂਦਾ।
ਲਾ ਕੇ ਲਾ ਕੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਭਾਜੀ, ਕਿੰਨੇ ਕੁ ਦਿਨਾਂ ਤੋਂ ਜਿਹੜੀ ਪਾਣੀ ਦੀ ਮਾਰ ਤੁਸੀਂ ਝੱਲ ਰਹੇ ਹੋ ਜਿੱਦਾਂ ਮੰਡ ਖੇਤਰ ਦੇ ਵਿੱਚ, ਕਿੰਨੇ ਕੁ ਦਿਨ ਹੋ ਗਏ?
ਇਹ ਭਾਜੀ 15 ਦਿਨ ਹੋ ਗਏ ਨੇ ਪਾਣੀ ਆਏ ਨੇ, 15 ਦਿਨ ਹੋ ਗਏ ਨੇ।
ਅੱਛਾ।
ਪਾਣੀ ਘਟਿਆ ਹੀ ਨਹੀਂਗਾ।
ਮਤਲਬ ਵਧੀ ਜਾਂਦਾ?
ਵਧੀ ਜਾਂਦਾ ਵਾ।
ਕੱਲ੍ਹ ਦੇਖਿਆ ਜਾਵੇ ਤੇ ਕੱਲ ਸਾਡੇ ਸੁਣ ਜਾ ਕੇ ਪਾਣੀ ਦੀ ਮਾਰ ਜਿਹੜੀ ਘਟੀ ਹੈ ਥੋੜੀ ਜਿਹੀ।
ਤੇ ਅੱਜ ਫੇਰ ਵੱਧ ਗਈ ਆ।
ਅੱਜ ਫੇਰ?
ਅੱਜ ਫੇਰ ਵੱਧ ਗਈ ਆ।
ਕੀ ਲੱਗਦਾ ਕਿ ਹੁਣ ਪਾਣੀ ਘਟਣ ਦੇ ਸਾਰ ਲੱਗਦੇ ਤੁਹਾਨੂੰ ਗਾਂਹ, ਜਿੱਦਾਂ ਹੁਣ ਮੰਨ ਲਓ ਵਧਣ ਤੇ ਦਿਆ ਹੀ ਆ?
ਇਹਨਾਂ ਨੇ ਕੰਮ ਨਾ ਗਲਤ ਕੀਤਾ ਇਹਨਾਂ ਨੇ। ਜੇ ਇੱਕਦਮ ਸਾਰਾ ਪਾਣੀ ਛੱਡ ਦੇਣਾ ਪੂਰਾ ਇਹ ਛੱਡ ਕੇ ਸਾਰਾ ਮਗਰੋਂ ਖਾਲੀ ਕਰਨ ਦੇ, ਫੇਰ ਜ਼ਿਮੀਂਦਾਰ ਬਚ ਜਾਣੇ।
ਪਰ ਕੀ ਕਾਰਨ ਮੰਨਦੇ ਕਿ ਜਦੋਂ ਝੋਨੇ ਦੀ ਫਸਲ ਕਿਸਾਨ ਵੀਰਾਂ ਦੀ ਜਿਹੜੀ ਆ ਹੁਣ ਨਿਸਰਨ ਦੇ ਯੋਗ ਸੀ, ਹੁਣੇ ਉਹ ਪਾਣੀ ਛੱਡਦੇ, ਤੇ ਕੀ ਕਾਰਨ ਮੰਨਦੇ ਹੋ ਕਿ ਜੇ ਪਹਿਲਾਂ ਨਹੀਂ ਪਾਣੀ ਛੱਡ ਸਕਦੇ ਉਹ ਉਦਾਂ ਜੇ ਆਪਾਂ ਗੱਲ ਕਰੀਏ?
ਹਾਂ, ਮੈਂ ਮੰਨਦਾ ਪਹਿਲਾਂ ਦਰਿਆ ਨੇ ਖਾਲੀ ਰੱਖਿਆ ਇਹਨਾਂ ਨੇ, ਪਹਿਲਾਂ ਰੱਖਦੇ ਸੀ ਭਰ ਕੇ ਰੱਖਦੇ ਤੇ ਹੁਣ ਪਾਣੀ ਨਾ ਵੱਧਦਾ। ਆਹੋ।
ਕਿਉਂਕਿ 2023 ਦੇ ਵਿੱਚ ਵੀ ਤੁਹਾਨੂੰ ਇਹ ਮਾਰ ਪਈ ਸੀ।
ਪਈ ਪਈ ਆ। ਉਦੋਂ ਸਾਡੇ ਸਾਰਾ ਝੋਨਾ 40 ਕਿੱਲੇ ਖਤਮ ਹੋ ਗਿਆ ਸਾਡਾ, 40 ਕਿੱਲੇ ਹੀ।
ਅੱਛਾ।
ਹਾਂ।
ਉਦੋਂ ਟੋਟਲੀ ਸਾਰਾ ਹੀ?
ਟੋਟਲ 40 ਕਿੱਲੇ ਖਤਮ ਹੋ ਗਿਆ, ਉਹ 20 ਕਿੱਲੇ ਸਾਡਾ ਹੁਣ ਵੀ ਖਤਮ ਹੋਆ।
ਹੁਣ 20 ਕਿੱਲੇ ਜਿਹੜੀ ਤੁਸੀਂ ਵਾਹੀ ਕੀਤੀ, ਬੀਜਿਆ, ਠੇਕੇ ਤੇ ਆ ਕਿ ਜਾਂ ਮਾਲਕੀ ਹੈ?
ਹਾਂ। ਆ ਮਿਹਨਤ ਕੀਤੀ ਸੀ। ਕੋਈ ਠੇਕੇ ਤੇ ਵੀ ਆ, ਕੋਈ ਆਪਣੀ ਵੀ ਆ।
ਆਪਣੀ ਕਿੰਨੀ?
ਆਪਣੀ ਵਿੱਚ ਹੈਗੀ ਆ, ਕੋਈ ਠੇਕੇ ਤੇ ਵੀ ਨਾਲ ਹੈਗੀ ਆ, 10 ਕਿੱਲੇ ਠੇਕੇ ਤੇ ਵੀ ਆ।
ਅੱਛਾ।
ਸਾਰਾ ਹੀ ਖਤਮ ਹੋ ਗਿਆ।
ਨੀਵਾਂ ਨੀਵਾਂ ਖੱਤੇ ਸੀ ਸਾਰੇ ਕਿ ਜਾਂ ਉੱਚੇ ਉੱਚੇ ਜਿਹੜੇ ਹੋਣਗੇ?
ਨਹੀਂ, ਕੁਛ ਕੁਛ ਉੱਚੇ ਵੀ ਸੀ, ਪਰ ਉੱਚੇ ਵੀ ਪਾਣੀ ਦੀ ਮਾਰ ਥੱਲੇ ਹੀ ਆ।
ਡੰਗਰ ਪਸ਼ੂ ਰੱਖੇ ਸੀ ਡੇਰੇ ਤੇ?
ਨਹੀਂ, ਡੰਗਰ ਡੇਰੇ ਆਪਣਾ ਡੇਰਾ ਆਪਣਾ ਘਰ ਆਪਣਾ ਬਾਹਰ ਆ, ਘਰ ਨਹੀਂ ਆਪਣਾ ਅੰਦਰ ਆ।
ਪੈਲੀ ਅਗਲੀ?
ਹਾਂਜੀ, ਪੈਲੀ ਇਕੱਲੀ ਆ।
ਠੀਕ। ਕੋਈ ਇੱਧਰ ਕੋਈ ਜਿੱਦਾਂ ਹੁਣ ਆਹ ਕਿਸਾਨ ਭਰਾ ਬੈਠੇ ਨੇ, ਤੁਸੀਂ ਬੰਨਦੇ, ਕੋਈ ਇਹਨਾਂ ਦੀ ਕੋਈ ਬਾਂਹ ਬੂਹ ਫੜਨ ਵਾਲਾ ਆਇਆ ਕੋਈ ਪ੍ਰਸ਼ਾਸਨ?
ਕੋਈ ਨਹੀਂ ਤੱਕ ਆਇਆ, ਕੋਈ ਨਹੀਂ ਆਇਆ, ਇਦਾਂ ਵਿਚਾਰੇ ਫਿਰਨ ਡੇ ਆਏ।
ਖੂਬ। ਅੱਛਾ, ਪਿੱਛੇ ਅੱਗੇ ਡੈਮ ਤੇ ਕਿਸਾਨ ਭਰਾ ਬੈਠੇ ਸੀ ਜਦੋਂ ਜਿਨ੍ਹਾਂ ਨੇ ਡੈਮ ਖੁਲਾਏ, ਤੁਹਾਨੂੰ ਪਤਾ ਹੋਵੇਗਾ ਕਿ ਪਾਣੀ ਥੋੜਾ ਉਹਦੇ ਕਰਕੇ ਘਟਿਆ ਸੀ ਮੰਡ ਖੇਤਰ 'ਚ।
ਹਾਂਜੀ। ਉਰੋਂ ਥੋੜਾ ਘਟਿਆ ਸੀ।
ਹਾਂ।
ਹਾਂ, ਤੇ ਮੁੜ ਕੇ ਫੇਰ ਵੱਧ ਗਿਆ ਹੁਣ, ਅੱਜ ਫੇਰ ਛੱਡਿਆ ਵਾ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਆਨੇ ਆ ਵੀ ਪਾਣੀ ਨੂੰ ਬੰਦ ਕਰੋ, ਹਾਂ, ਨੁਕਸਾਨ ਨਾ ਹੋਵੇ।
ਠੀਕ ਹੈ।
ਹਾਂ, ਸਾਨੂੰ ਖਰਾਬਾ ਸਾਨੂੰ ਮਿਲ ਜੇ, ਜੋ ਨੁਕਸਾਨ ਹੋਇਆ ਸਾਨੂੰ ਉਹਦਾ ਮਿਲ ਜੇ, ਮੁਆਵਜ਼ਾ ਮਿਲ ਜੇ।
ਖਰਾਬਾ ਮਿਲਿਆ ਸੀ ਤੁਹਾਨੂੰ?
ਨਹੀਂ, ਕੋਈ ਪਹਿਲੇ ਕੁਛ ਨਹੀਂ ਮਿਲਿਆ ਜੀ, ਕੱਖ ਨਹੀਂ ਮਿਲਿਆ, ਐਵੇਂ ਅੱਖਾਂ ਬੁਝਾਈਆਂ ਉਹਨਾਂ ਨੇ।
ਜੇ ਮੰਨ ਲਓ 2023 ਚ ਨਹੀਂ ਮਿਲਿਆ ਤੇ ਐਤਕੀ ਲੱਗਦਾ ਤੁਹਾਨੂੰ ਕਿ ਮਿਲੇਗਾ?
ਆਸ ਤੇ ਨਹੀਂ ਗੀ।
ਆ ਛੱਡ ਚੁੱਕੇ ਹੋ?
ਹਾਂਜੀ, ਆਸ ਤੇ ਨਹੀਂ ਕੋਈ ਵੀ, ਦੇਖ ਦੇਣਗੇ ਨਾ।
ਹਾਂ।
ਕੁਛ ਨਹੀਂ ਦੇ ਸਕਦੇ।
ਠੀਕ।
ਨਹੀਂ ਦੇ ਸਕਦੇ।
ਕਿਉਂਕਿ ਆਪਾਂ ਝੋਨੇ ਨੂੰ ਕਿੰਨੀਆਂ ਸਪਰੇਆਂ ਕਰਦੇ ਆ, ਕਿੰਨੀਆਂ ਖਾਦਾਂ ਪਾਉਂਦੇ ਆ, ਆਪਣੀ ਜੇਬ ਪੂਰੀ, ਮਤਲਬ ਇਸ ਟਾਈਮ ਝੋਨਾ ਭਰ ਜੋ ਬੰਦੇ ਸੀ।
ਮੈਂ ਨਾ ਦੇ ਝੋਨੇ ਤੇ ਜਿੰਨਾ ਖਰਚ ਹੋਣਾ ਸਾਰਾ ਹੋ ਗਿਆ ਸੀ।
ਹਾਂ।
ਹਾਂ, ਹੁਣ ਤਾਂ ਪੈਸੇ ਘਰ ਨੂੰ ਹੋਣੇ ਸੀ।
ਜਿਹੜੀ ਚੀਜ਼ ਤੁਸੀਂ ਪਾਉਣੀ ਪਾਤੀ ਝੋਨੇ।
ਪਾਤੀ ਪਾਤੀ, ਸਾਰੇ ਕੰਮ ਹੋ ਗਏ।
ਵੱਢਣ ਦੇ ਯੋਗ ਸੀ ਗਾਂਹ।
ਵੱਢਣ ਦੇ ਯੋਗ ਹੀ, ਹਾਂਜੀ, ਵੱਢਣ ਦੇ ਯੋਗ ਹੀ।
ਚਲੋ।
ਠੀਕ ਆ।